ਘਰਵਾਲੀ ਦੀ ਦਵਾਈ ਲੈਣ ਗਏ ਗ੍ਰੰਥੀ ਦੀ ਐਕਸੀਡੈਂਟ ਦੇ ਵਿੱਚ ਦਰਦਨਾਕ ਮੌਤ ਹੋ ਗਈ। ਮਾਮਲਾ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਨਜ਼ਦੀਕ ਦਾ ਹੈ, ਜਿੱਥੇ ਕਿ ਪਿੰਡ ਖੁਸ਼ੀਪੁਰ ਦੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਤਰਲੋਕ ਸਿੰਘ, ਜੋ ਕਿ ਆਪਣੀ ਘਰਵਾਲੀ ਦੀ ਦਵਾਈ ਲੈਣ ਵਾਸਤੇ ਜਾ ਰਹੇ ਸੀ, ਰਸਤੇ ਦੇ ਵਿੱਚ ਸਾਈਡ ਤੇ ਖੜੇ ਹੋ ਕੇ ਫੋਨ ਸੁਣਨ ਲੱਗੇ। ਇਸ ਦੇ ਵਿੱਚ ਹੀ ਕਲਾਨੌਰ ਵੱਲੋਂ ਆਉਂਦੇ ਇੱਕ ਹਾਈਡਰੇ ਨੇ ਉਸ ਨੂੰ ਆਪਣੇ ਟਾਇਰ ਦੇ ਹੇਠਾਂ ਲੈ ਕੇ ਕੁਚਲ ਦਿੱਤਾ, ਜਿਸ ਦੇ ਵਿਰੋਧ ਵਿੱਚ ਕਲਾਨੌਰ ਤੋਂ ਬਟਾਲੇ ਰੋਡ ਤੇ ਪਿੰਡ ਖੁਸ਼ੀਪੁਰ ਵਾਲਿਆਂ ਨੇ ਧਰਨਾ ਲਗਾ ਦਿੱਤਾ ਅਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ।
ਇਸ ਤਰ੍ਹਾਂ ਜੀ ਸਾਡੇ ਪਿੰਡ ਦੇ ਗ੍ਰੰਥੀ ਸਿੰਘ ਨੇ ਭਾਈ ਤਰਲੋਕ ਸਿੰਘ ਜੀ, ਤੇ ਕਲਾਨੌਰ ਤੋਂ ਦਵਾਈ ਲੈ ਕੇ ਆਏ ਆ ਤੇ ਆਪਣੀ ਘਰ ਦੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਸੀ। ਇੱਥੇ ਸੜਕ 'ਤੇ ਖਲੋ ਕੇ ਕਿਤੇ ਫੋਨ ਸੁਣ ਡਏ ਪਏ ਆਪਣਾ, ਪਿੱਛੋਂ ਇਹ ਹੈਕਰ ਆਇਆ ਵਾ, ਇਹਨੇ ਅਗਲੇ ਟਾਇਰ ਮਾਰ ਕੇ ਤੇ ਸੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਲੰਘੇ। ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਹਦਾ ਇਨਸਾਫ ਹੋਣਾ ਚਾਹੀਦਾ।
ਇਕੱਲੇ
ਇਕੱਲੇ ਹੀ ਭਾਈ ਤਰਲੋਕ ਸਿੰਘ ਇਕੱਲਾ ਸੀਗਾ।
ਬਟਾਲਾ ਜਾ ਰਹੇ?
ਹਾਂ, ਨਹੀਂ, ਕਿਲੇ ਜਾ ਰਹੇ ਸੀ, ਕਿਲੇ ਆਪਣੇ ਕਿਲਾ ਨੱਥੂ ਸਿੰਘ ਦਾ, ਨਾ ਨੱਥੂ ਜੀ ਨਾ, ਕਿਲਾ ਲਾਲ ਸਿੰਘ ਦਾ। ਉੱਥੇ ਜਾ ਦਵਾਈ ਆਪਣੀ ਘਰ ਦੀ ਦੀ ਲੈਣ ਜਾਣ ਡੇ ਸੀਗੇ ਤੇ ਪਿੱਛੋਂ ਇਹ ਹੈਕਰ ਆਇਆ ਵਾ, ਅੱਗੋਂ ਟਾਇਰ ਵੱਜੇ ਆ, ਡਿੱਗ ਪਿਆ, ਪਿਛਲੇ ਟਾਇਰ ਉੱਤੋਂ ਹੀ ਲੰਘੇ ਆ।
ਬਹੁਤ ਤੇਜ਼ ਰਫ਼ਤਾਰ,
ਤੇ ਅਸੀਂ ਇਹਦਾ ਇਨਸਾਫ ਮੰਗਦੇ ਆ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਉਹਨਾਂ ਚਿਰ ਧਰਨਾ ਲਾ ਕੇ ਰੱਖਾਂਗੇ।
ਸਿੰਘ ਲੰਬੜਦਾਰ ਹੈ, ਮੈਂ ਵਡਾਲਾ ਬਾਂਗਰ ਤੋਂ। ਹਾਂਜੀ। ਠੀਕ ਹੈ ਭਾਜੀ, ਹੈਡਰ ਅੱਗੇ ਆ ਰਿਹਾ ਸੀ, ਅਸੀਂ ਉਹਨੂੰ ਹਾਰਨ ਵੀ ਦਿੱਤਾ ਪਹਿਲਾਂ, ਪਿੱਛੋਂ ਹੀ ਅਸੀਂ ਹਾਰਨ ਵੀ ਦੇ ਰਹੇ ਹਾਂ, ਚਲੋ ਸਪੀਡ ਦੇ ਵਿੱਚ ਹੀ ਜ਼ਿਆਦਾ। ਠੀਕ ਹੈ ਜੀ, ਮੈਂ ਔਰ ਸੰਦੀਪ ਮੇਰਾ ਦੋਸਤ ਹੈ, ਕਲਾਨੌਰੋਂ ਆ ਰਹੇ ਹਾਂ। ਇਹਨਾਂ ਚਿਕ ਨੂੰ ਅਸੀਂ ਜਦੋਂ ਓਵਰਟੇਕ ਨਹੀਂ ਆਖਿਆ ਚਲ ਪਿੱਛੇ ਆਪਾਂ ਗੱਲਾਂ ਕਰਦੇ ਕਰਦੇ ਆ, ਉਹਨਾਂ ਚਿਕ ਨੂੰ ਇਹ ਬਜ਼ੁਰਗ ਜਿਹੜੇ ਸਾਈਡ ਤੇ, ਉਹਨਾਂ ਨੇ ਕੀ ਕੀਤਾ ਵੀ ਫਰੰਟ ਤੇ ਜਾ ਕੇ ਅਗਲੇ ਟਾਇਰ ਦੇ ਵਿੱਚ ਜਿਹੜਾ ਕਿ ਬਹੁਤ ਅਨਬੈਲੈਂਸ ਸੀ, ਜ਼ਿਆਦਾ ਰਫਤਾਰ ਦੇ ਵਿੱਚ ਜਿਹੜਾ ਕਿ ਉਹ ਉਹ ਅਨਬੈਲੈਂਸ ਦੇ ਵਿੱਚ ਸੀ।
ਅਨਬੈਲੈਂਸ ਸੀਗਾ, ਜਿਆਦਾ ਤੇਜ਼ ਸੀ,
ਅਸੀਂ ਆਪਣੀ ਗੱਡੀ ਪਿੱਛੇ ਕਰ ਲਈ ਵੀ ਯਾਰ ਕਿਤੇ ਸਾਨੂੰ ਵੀ ਓਵਰਟੇਕ ਕਰਨ ਲੱਗਿਆ ਨਾ ਕਰੇ। ਉਹਨਾਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ ਚੜਾ ਕੇ ਉੱਤੇ ਤੇ ਮੌਕੇ ਦੇ ਉੱਤੇ ਜਿਹੜੀ ਡੈਥ ਹੋ ਗਈ ਆ।
ਮੌਤ ਹੋ ਗਈ।
ਅਸੀਂ ਉਹਨਾਂ ਦੇ ਨਾਲ ਜਿਹੜਾ ਕਿ ਵੇਖਦੇ ਵੇਖਦੇ ਆ, ਉਹਨਾਂ ਚਿਕ ਨੂੰ ਉਹ ਫਰਾਰ ਹੋ ਗਿਆ ਵਾ। ਬਾਕੀ ਇੱਥੇ ਇਕੱਠੇ ਕੋਈ ਮੋਟਰਸਾਈਕਲ ਤੇ ਆ ਰਿਹਾ, ਕੋਈ ਸਾਈਕਲ ਤੇ ਆ ਰਿਹਾ, ਇਕੱਠੇ ਹੁੰਦਿਆਂ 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 ਸਾਰੇ ਭੈਣ ਭਰਾਵਾਂ ਦਾ ਜਿਹੜਾ ਵਾ।
ਇਨਸਾਫ ਚਾਹੀਦਾ ਸਾਨੂੰ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਭਾਜੀ ਹੋਰ ਮੇਰਾ ਖਿਆਲ ਘੰਟਾ ਡੇ ਤਿੰਨ ਕੁਛ ਦੇ ਏੜ ਗੇੜ ਤੇ ਆ।
ਤਿੰਨ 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 ਪੰਜੀ ਦੇ ਗੱਲ ਆ, ਤਿੰਨ ਪੰਜੀ ਦੇ ਕਿਤੇ ਤਿੰਨ ਵੱਜ ਕੇ ਇਕੱਤੀ ਮਿੰਟ।
ਠੀਕ ਹੈ ਜੀ, ਬਾਕੀ ਆਪਾਂ ਟਾਈਮ ਨਹੀਂ ਆ, ਬਾਕੀ ਇਹੋ ਆ ਵੀ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਔਰ ਹੈਡਰਾ ਬਾਰੇ ਮਾਲਕ ਨੂੰ ਫੋਨ ਕੀਤਾ ਵਾ।
ਅਸੀਂ ਇਨਸਾਫ ਦੀ ਮੰਗ ਕਰਦੇ ਆ, ਇੱਕ ਗਰੀਬ ਬੰਦਾ ਵਾ, ਉਹਦਾ ਇਨਸਾਫ ਹੋਣਾ ਚਾਹੀਦਾ ਵਾ।
ਠੀਕ ਹੈ ਜੀ, ਮਾਲਕ ਵੇਖੋ ਸਾਡੀਆਂ ਵੀ ਗੱਡੀਆਂ ਚਾਹੇ ਤੁਹਾਡੀਆਂ ਵੀ, ਸਾਰਿਆਂ ਦੀਆਂ ਗੱਡੀਆਂ ਚੱਲਦੀਆਂ ਨਾ ਰੋਡਾਂ ਦੇ ਉੱਤੇ, ਤੇ ਮਾਲਕ ਤੇ ਡਰਾਈਵਰ ਟੱਚ ਦੇ ਵਿੱਚ ਹੁੰਦੇ ਨੇ। ਹੁਣ ਉਹ ਡਰਾਈਵਰ ਨੂੰ ਉਹ ਮਾਲਕ ਨੂੰ ਫੋਨ ਕਰ ਰਹੇ ਤੇ ਮਾਲਕ ਜਿਹੜਾ ਕੁਛ ਅੱਗੇ ਨਿਆਂ ਨਹੀਂ ਦੇ ਰਿਹਾ।
ਹਾਂਜੀ ਹਾਂਜੀ।
ਇਹ ਤੇ ਬਿਲਕੁਲ ਇਨਸਾਫੀ
ਉਹ ਹੈ
ਨਜਾਇਜ਼ ਹੈ ਨਾ,
ਵਾਲੀ ਗੱਲ ਹੈ ਨਾ।
ਹੈਡਰੇ ਦੇ ਅੱਗੇ ਨਾ ਨੰਬਰ ਨਾ ਪਲੇਟ ਨਾ ਪਿੱਛੇ ਕੋਈ
ਪਰ ਇਹਦਾ ਤੇ
ਕੋਈ ਨੰਬਰ ਪਲੇਟ ਨਹੀਂ ਹੈਗਾ।
ਨੰਬਰ ਪਲੇਟ ਨਹੀਂ ਹੈਡਰੇ ਦੇ ਕੋਈ।
ਭਾਜੀ ਕੋਈ ਇਨਸਾਫ ਤੇ ਚਾਹੀਦਾ ਕਿ ਨਹੀਂ? ਤੁਹਾਡੇ ਪੱਤਰਕਾਰ ਭਰਾਵਾਂ ਦੇ ਥਰੂ ਹੀ ਹੈ ਵੀ ਜੇ ਉਹਨਾਂ ਨੂੰ ਇਨਸਾਫ ਦਵਾ ਸਕੇ।
ਅਸੀਂ ਇਹੀ ਮੰਗ ਕਰਦੇ ਆ ਕਿ ਤੁਸੀਂ ਸਾਡੀ ਆਵਾਜ਼ ਨੂੰ ਉਠਾਓਗੇ ਤਾਂ ਅਸੀਂ ਇਨਸਾਫ ਲਵਾਂਗੇ, ਅਸੀਂ ਆਵਾਂਗੇ।
ਇਹ ਸਾਰੇ ਭਰਾਵਾਂ ਦੇ ਨਾਲ ਆ। ਬਾਕੀ ਸਾਨੂੰ ਜਿੱਥੇ ਤੁਸੀਂ ਸਾਨੂੰ ਬੁਲਾਓਗੇ, ਰਾਤ ਆਵਾਜ਼ ਮਾਰੋਗੇ, ਦਿਨੇ ਆਵਾਜ਼ ਮਾਰੋਗੇ, ਅਸੀਂ ਹਾਜ਼ਰ ਆ।
ਸੂਚਨਾ ਮਿਲੀ ਸੀ ਕਿ ਪਿੰਡ ਖੁਸ਼ੀਪੁਰ ਰਕਬਾ ਜਿਹੜਾ ਪੈਂਦਾ ਮੇਨ ਰੋਡ ਬਟਾਲਾ ਤੇ ਰੋਡ ਐਕਸੀਡੈਂਟ ਹੋਇਆ, ਜਿੱਥੇ ਪਹੁੰਚੇ ਹਾਂ ਇੱਥੇ ਆਪਾਂ। ਤੇ ਇੱਥੇ ਗ੍ਰੰਥੀ ਸਿੰਘ ਨੇ ਤਰਲੋਕ ਸਿੰਘ ਸਾਹਿਬ ਸਿੰਘਾ ਸਿੰਘ ਪਿੰਡ ਖੁਸ਼ੀਪੁਰ ਤੋਂ ਆਏ, ਗ੍ਰੰਥੀ ਸਿੰਘ ਸੇਵਾ ਕਰਦੇ ਆ, ਪਿੰਡ ਖੁਸ਼ੀਪੁਰ ਰਹਿਣ ਵਾਲੇ। ਮੋਟਰਸਾਈਕਲ ਤੇ ਆ ਰਹੇ ਸੀ, ਹੈਡਰਾ ਮਸ਼ੀਨ ਜਿਹੜੀ ਆ ਕ੍ਰੇਨ ਦੀ ਹੁੰਦੀ ਆ, ਆ ਰਹੀ ਕਲਾਨੌਰ ਤੋਂ ਤੇ ਤੀਹ ਸਵਾ ਸਾਢੇ ਤਿੰਨ ਵਜੇ ਤੇ ਟ੍ਰੇਨ ਵੱਜਣ ਨਾਲ ਮੌਕੇ ਤੇ ਉਹਦੀ ਗ੍ਰੰਥ ਸਿੰਘ ਦੀ ਮੌਤ ਹੋ ਗਈ ਹੈ। ਹੈਡਰ ਦਾ ਜਿਹੜਾ ਡਰਾਈਵਰ ਹੈ ਉਹ ਮੌਕੇ ਤੋਂ ਫਰਾਰ ਹੈ, ਉਹਦਾ ਨਾਮ ਪਤਾ ਕੀਤਾ ਜਾ ਰਿਹਾ ਤੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਪਿੰਡ ਵਾਲੇ ਵੱਲੋਂ ਧਰਨਾ ਇੱਥੇ ਲਗਾਇਆ ਗਿਆ, ਬੈਠੇ ਨੇ।
ਪਿੰਡ ਵਾਲੇ ਖੁਸ਼ੀਪੁਰ ਤੋਂ ਆਏ ਸੀ, ਆਪਣੇ ਖੁਸ਼ੀਪੁਰ ਤੋਂ ਆਏ ਆ, ਉਹਨਾਂ ਦੇ ਜਿਹੜੇ ਪਿੰਡ ਵਾਲੇ ਵਾਸੀ ਉਹ ਆਏ।
ਤੇ ਰਸਤਾ ਬੰਦ ਕੀਤਾ ਗਿਆ ਤੁਹਾਨੂੰ।
ਨਹੀਂ, ਰਸਤਾ ਬੰਦ ਕੀਤਾ, ਕੀ ਮੰਗ ਕਰਦੇ ਪਏ ਨੇ?
ਮੰਗੋ ਪਰਚਾ ਕਰ ਕਹਿਣ ਦੇ ਨਾਲ ਡਰਾਈਵਰ ਕਹਿੰਦਾ ਲੱਭੋ, ਡਰਾਈਵਰ ਲੱਭ ਰਹੇ ਸਾਰੇ ਦਾ ਡਰਾਈਵਰ
ਮੰਗ ਪਰਚਾ ਕਰਨ ਵਾਲੇ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਰਚਾ ਦੇ ਰਹੇ ਜੋ ਬਣਦੀ ਕਾਰਵਾਈ ਕਰ ਰਹੇ।